ਲਓ ਜੀ, ਗੰਢੇ ਲਾਲ ਹੋਣ ਵਾਸਤੇ ਰੱਖਤੇ ਆਪਾਂ। ਚਿਕਨ ਦੀ ਤਿਆਰੀ ਹੈ। ਥੋੜ੍ਹੇ ਜਿਹੇ ਗ੍ਰਾਈਂਡ ਕੀਤੇ ਹੋਏ ਆ, ਇਹਦੇ ਵਿੱਚ ਥੋੜ੍ਹੇ ਜਿਹੇ ਖੜਮੇ ਰੱਖੇ ਆ, ਉਹ ਵਿੱਚ ਤੁਹਾਨੂੰ ਦੀਂਹਦੇ ਹੋਣਗੇ। ਇਹਦੇ ਨਾਲ ਦੋ ਤਰ੍ਹਾਂ ਦਾ ਟੇਸਟ ਆਉਂਦਾ। ਜੇ ਸਾਰਾ ਆਪਾਂ ਗ੍ਰਾਈਂਡ ਕਰ ਦਈਏ ਨਾ ਤਾਂ ਮਿੱਠਾ ਬਣਦਾ, ਥੋੜ੍ਹਾ ਜਿਹਾ ਟੇਸਟ ਮਿੱਠਾ ਆਉਂਦਾ। ਪਰ ਖੜਮੇ ਜ਼ਿਆਦਾ ਰੱਖਣੇ ਚਾਹੀਦੇ, ਯਾਨੀ ਕਿ ਥੋੜ੍ਹੇ ਜਿਹੇ ਵੱਡੇ ਪੀਸ, ਇਹ ਥੋੜ੍ਹੇ ਘੱਟ ਹੀ ਆ। ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਤੇ ਲਾ ਦੇਣਾ। ਤੇ ਇਹਦੇ 'ਚ ਨੂਣ, ਹਲਦੀ, ਮਸਾਲੇ ਸਾਰੇ ਇਕੱਠੇ ਮਿਕਸ ਕਰਤੇ ਸੀ, ਇਹਦੇ ਵਿੱਚ ਰੱਖਦੇ ਆ ਜਿੰਨੀ ਕਪੈਸਿਟੀ ਪਾਉਣੀ ਆ ਆਪਾਂ, ਸਾਰਾ ਕੁਝ ਮਿਕਸ ਕਰਕੇ ਰੱਖ ਲਿਆ ਕੋਲੇ।
ਧੋ ਕੇ ਰੱਖ।
ਇਹ ਆਪਣਾ ਚਿਕਨ ਧੋ ਕੇ ਤੇ ਰੱਖ ਲਿਆ ਚੰਗੀ ਤਰ੍ਹਾਂ। ਹੁਣ ਜਿਹੜੇ ਬੰਦੇ ਤੋਂ ਆਪਾਂ ਲਿਆਉਣੇ ਆ, ਆਪਣਾ ਆਪਦਾ ਹੀ ਹੈ ਬੰਦਾ ਖਾਸ, ਵਧੀਆ ਸਫਾਈ ਵਾਲਾ ਮੁੰਡਾ ਬਣਾਉਂਦਾ। ਤੇ ਹੁਣ ਧੋ ਲਿਆ, ਕੁਆਲਿਟੀ ਚੈੱਕ ਕਰੋ। ਤੇ ਅੱਜ ਨਾ ਮੀਟ ਚੌਲ ਬਣਾਉਣੇ ਆ। ਆ ਬੋਇਲ ਕਰਨ ਵਾਸਤੇ ਰੱਖਤੇ ਚੌਲ ਚੰਗੀ ਤਰ੍ਹਾਂ ਧੋ ਕੇ ਤੇ ਇਹਦੇ ਵਿੱਚ ਨੂਣ ਪਾ ਕੇ, ਦੋਨੇ ਇਕੱਠੋ ਹੱਥੋਂ ਹੱਥੀ ਚੱਲ ਪਊ ਕੰਮ। ਇਹ ਨਾ ਗਰਮੀਆਂ ਕਰਕੇ ਇਹਦੇ ਵਿੱਚ ਹੋਰ ਮਸਾਲੇ ਜਿੰਨੇ ਮਰਜ਼ੀ ਐਡ ਕਰੀ ਚੱਲੋ, ਪਰ ਗਰਮੀਆਂ ਕਰਕੇ ਨਾ ਮਸਾਲੇ ਥੋੜ੍ਹੇ ਠੀਕ ਹੀ ਰੱਖਦਾ, ਕਿਉਂਕਿ ਗਰਮੀ ਪਹਿਲਾਂ ਹੀ ਹੈਗੀ ਹੈ, ਇਹਦਾ ਸ਼ੋਰ ਬਾਹਲੀ ਡਿਮਾਂਡ ਕਰਨ ਲੱਗ ਗਿਆ। ਮੈਂ ਕਿਹਾ ਚਲੋ ਬਈ, ਵੈਸੇ ਮੀਂਹ ਦਾ ਉਡੀਕੀ ਜਾਂਦੇ ਸੀ, ਪਰ ਤੂੜੀਆਂ ਤਾੜੀਆਂ ਵਾਲਿਆਂ ਨੂੰ, ਜਿਨ੍ਹਾਂ ਨੇ ਤੂੜੀਆਂ ਬਣਾਉਣੀਆਂ ਉਹਨਾਂ ਵਾਸਤੇ ਮੀਂਹ ਮਾੜਾ, ਪਰ ਫਿਰ ਵੀ ਤਾਂ ਕਰਕੇ ਥੋੜ੍ਹਾ ਇਹਦੇ ਲਾਈਟ ਮਸਾਲੇ ਵਿੱਚ ਕਈ ਨਹੀਂ ਪਾਏ, ਸਿੰਪਲ ਹੀ ਬਣਾਉਣ ਲੱਗਿਆ। ਤੇ ਆਹ ਵਿੱਚ ਦੇਸੀ ਘਿਓ ਪਾਤਾ ਤੇ ਇਹਦੇ ਨਾਲ ਵਧੀਆ ਸਵਾਦ ਬਣਦੇ, ਨਾਲੇ ਅੱਡੋ ਅੱਡ ਰਹਿੰਦੇ ਆ। ਤੇ ਆਪਣਾ ਰੈਡੀ ਆ। ਤੇ ਇਹ ਪਾਤੇ ਸਾਰੇ ਮਸਾਲੇ, ਹਲਦੀ, ਮਿਰਚਾਂ ਮੁਰਚਾਂ। ਕਿਸੇ ਦਿਨ ਤੁਹਾਨੂੰ ਖੜੇ ਮਸਾਲੇ ਸਾਰੇ ਪਾ ਕੇ ਫਿਰ ਵੀ ਬਣਾ ਕੇ ਤੁਹਾਨੂੰ ਮਸਾਲੇ ਵਾਲਾ ਕੰਮ ਵੀ। ਇੱਕ ਨਾ ਜਦੋਂ ਪਹਿਲਾਂ ਸਰ੍ਹੋਂ ਦਾ ਤੇਲ ਆਪਾਂ ਗਰਮ ਕੀਤਾ, ਉਹਦੇ ਵਿੱਚ ਜੀਰਾ ਜ਼ਰੂਰ ਪਾਇਆ। ਜੀਰੇ ਨਾਲ ਨਾ ਜਿਹੜਾ ਸਰ੍ਹੋਂ ਦੇ ਤੇਲ ਦਾ ਆਪਦਾ ਮਹਿਕ ਹੈ ਨਾ, ਉਹ ਜੀਰੇ ਨਾਲ ਰਲ ਕੇ ਬਹੁਤ ਵਧੀਆ ਹੋ ਜਾਂਦੀ ਹੈ। ਕਈ ਵਾਰ ਆਹ ਚੀਜ਼ ਨਾ ਥੱਲੇ ਲੱਗਦੀ ਹੁੰਦੀ ਆ ਇੱਥੇ, ਉਦੋਂ ਥੋੜ੍ਹਾ ਜਿਹਾ ਕੋਸਾ ਪਾਣੀ ਪਾਵੇ। ਹਮੇਸ਼ਾ ਕੋਸਾ ਪਾਣੀ ਪਾਉਣਾ ਆਪਾਂ ਜਦੋਂ ਵੀ ਪਾਉਣਾ। ਬੜਾ ਮੀਟ ਦੀ ਤਰੀ ਤੁਰੀ ਬਣਾਉਣੀ ਆ ਉਦੋਂ ਵੀ ਕੋਸਾ ਪਾਣੀ ਬਣਾ ਲਓ, ਜੇ ਤੁਸੀਂ ਇਕੱਲੇ ਆ ਜਾਂ ਆਪਦੇ ਹਿਸਾਬ ਨਾਲ, ਪਰ ਪਾਣੀ ਕੋਸਾ ਹੀ ਪਾਉਣਾ। ਇਹ ਨਹੀਂ ਵੀ ਠੰਡਾ ਪਾਣੀ ਪੈ ਜਾਊਗਾ, ਠੰਡਾ ਪਾਣੀ ਪਾਉਂਗੇ ਉਹ ਨਹੀਂ, ਮੀਟ ਤੇ ਤਾਂ ਜਮਾਂ ਹੀ ਨਹੀਂ ਪਾਉਣਾ। ਆਹ ਵੀ ਹੁਣ ਤੁਸੀਂ ਕੋਸਾ ਪਾਣੀ ਆ ਮੇਰਾ ਰੱਖਿਆ ਨਾਲ ਕੋਲੇ, ਵੀ ਜੇ ਥੱਲੇ ਲੱਗਦਾ ਤਾਂ ਘੁੱਟ ਕੇ ਇਹਦੇ ਵਿੱਚ ਸਿੱਟ ਕੇ ਹੁਣ ਚੰਗੀ ਤਰ੍ਹਾਂ ਗੱਲ ਸੇਕੇ ਦੀ ਹੈ, ਸੇਕਾ ਸਹੀ ਹੈ ਥੱਲੇ ਤਾਂ ਚੀਜ਼ ਸਹੀ ਬਣਨੀ ਹੈ। ਇਹ ਮੈਂ ਪਹਿਲਾਂ ਵੀ ਦੱਸਿਆ ਵੀ ਨਹੀਂ ਤਾਂ ਆਪਾਂ ਬਹੁਤ ਚੀਜ਼ਾਂ ਪਾ ਦਿੰਦੇ ਇਹਦੇ ਵਿੱਚ, ਉਹ ਕਿਸੇ ਦਿਨ ਫੇਰ ਵੀ ਤੁਹਾਨੂੰ ਦੱਸੂਗਾ। ਇਹ ਤਾਂ ਨਹੀਂ, ਇਹ ਗਰਮੀ ਵਾਲਾ ਬਣਾਇਆ ਆਪਾਂ, ਮੇਨ ਆਪਣਾ ਇਹ ਹੈ। ਹਲੋ ਜੀ, ਹੁਣ ਤਿਆਰ ਹੈ। ਹੁਣ ਚੱਕੋ ਚਿਕਨ, ਸਿੱਧਾ ਇਹਦੇ ਵਿੱਚ ਚਿਕਨ ਪਾ ਦੇਣਾ। ਵਾਹ, ਉਹ ਵੀ ਲਿਆਓ ਜੀ ਜਿਹੜਾ ਪਿਆ। ਇਹਦੇ ਨਾਲ ਅੱਜ ਮੈਂ ਪੋਟ ਕਲੇਜੀ ਨਹੀਂ ਪਵਾਇਆ, ਨਹੀਂ ਤਾਂ ਮੈਂ ਅੱਗੇ ਪੋਟ ਕਲੇਜੀ ਜ਼ਰੂਰ ਪਵਾ ਕੇ ਲਿਆਉਣਾ ਹੁੰਦਾ। ਅੱਜ ਬਸ ਨਾ ਪੋਟ ਕਲੇਜੀ ਨਹੀਂ ਪਵਾਏ। ਰੱਖ ਦਿਓ ਇੱਧਰ, ਇਹਨੂੰ ਆਪਣਾ ਚੰਗੀ ਤਰ੍ਹਾਂ ਕਰ ਦਿਓ ਮਿਕਸ। ਇਹ ਨਾ ਆਪਦਾ ਪਾਣੀ ਛੱਡੂਗਾ ਪਹਿਲਾਂ। ਕਈ ਬੰਦੇ ਨਾ ਨਾਲ ਹੀ ਪਾਣੀ ਰੱਖ ਕੇ ਤੇ ਉੱਤੋਂ ਕੁੱਕਰ 'ਚ ਬਣਾਉਂਦੇ ਤੇ ਨਾਲ ਦੀ ਨਾਲ ਢੱਕਣ ਲਾ ਦਿੰਦੇ ਆ, ਉਹ ਤਰੀ ਨਾ ਸਵਾਦ ਨਹੀਂ ਬਣਦੀ। ਹੁਣ ਜਿਹੜਾ ਇਹ ਚੀਜ਼ ਆਊਗੀ, ਇਹ ਜਦੋਂ ਆਪਦਾ ਪਾਣੀ ਕੱਢਿਆ ਇਹਨੇ ਛੱਡਿਆ ਤੇ ਉਹ ਵੀ ਹੈ, ਤੇ ਉਹ ਤੋਂ ਬਾਅਦ ਦੇ ਵਿੱਚ ਆਪਾਂ ਇਹਦੇ 'ਚ ਜਿੰਨੀ ਆਪਦੀ ਮਾਤਰਾ ਦੇ ਹਿਸਾਬ ਨਾਲ ਲੈਣਾ, ਕਿਉਂਕਿ ਅੱਜ ਮੈਂ ਤਾਂ ਥੋੜ੍ਹਾ ਜ਼ਿਆਦਾ ਤਰੀ ਬਣਾਊਂਗਾ ਕਿਉਂਕਿ ਚੌਲਾਂ ਦੇ ਨਾਲ ਹੈ। ਜੇ ਰੋਟੀ ਦੇ ਨਾਲ ਹੋਵਾਂ ਤਾਂ ਫਿਰ ਗਰੇਵੀ ਥੋੜ੍ਹੀ ਘੱਟ ਰੱਖਦਾ। ਅੱਡੋ ਅੱਡੀ ਸਟਾਈਲ ਹੈ, ਦਾਰੂ ਵਾਲਾ ਬਣਾਉਣਾ ਹੈ। ਆਪਣਾ ਮਿਕਸ ਹੋ ਗਿਆ ਚੰਗੀ ਤਰ੍ਹਾਂ, ਤੇ ਹੁਣ ਇਹਨੂੰ ਆਪਾਂ ਦਿੰਦੇ ਹਾਂ ਢੱਕ ਰੱਖ ਕੇ। ਵੱਡਾ ਥਾਲ ਹੀ ਰੱਖਤਾ ਇਹਦੇ ਤੇ, ਕਿਉਂਕਿ ਪ੍ਰੋਪਰ ਇਹ ਪੂਰਾ ਆ ਜਾਂਦਾ ਹੈ। ਹੁਣ ਆਪਾਂ ਜਿੰਨਾ ਬਾਅਦ ਚ ਵੇਂਹਦੇ ਰਵਾਂਗੇ ਵਿੱਚੋਂ ਪੰਜਾਂ ਪੰਜਾਂ ਮਿੰਟਾਂ ਨੂੰ, ਬਾਅਦ ਚ ਤਰੀ ਦਾ ਨਾਲੇ ਟੇਸਟ ਉਦੋਂ ਪਾ ਕੇ ਵੇਖ ਲਾਂਗੇ ਵੀ ਕਿੰਨਾ ਕੁ ਲੂਣ ਮਿਰਚ ਕਰਨਾ। ਆਹ ਦੇਖੋ, ਆਪਦਾ ਪਾਣੀ ਛੱਡਣ ਲੱਗ ਗਿਆ। ਪੰਜ ਕੁ ਮਿੰਟ ਹੀ ਆਪਾਂ ਰੱਖਿਆ ਸੀ। ਆ ਮੰਨ ਗਿਆ ਕੋਈ ਬੋਲਿਆ। ਹੁਣ ਫੇਰ ਢੱਕ ਦਾਂਗੇ ਇਹਨੂੰ, ਹਾਲੇ ਹੋਰ ਇਹਦੇ ਲੱਗ ਜਾਣ ਦੋ। ਤੇ ਚੌਲਾਂ ਦੀਆਂ ਵੀ ਤਿੰਨ ਸੀਟੀਆਂ ਵੱਜ ਗਈਆਂ, ਚੌਥੀ ਵੀ ਵੱਜ ਗਈ। ਇਹਨੂੰ ਬੰਦ ਕਰ ਦੋ, ਇਹਨੂੰ ਲੱਗੇ ਹੋਰ ਢੱਕ ਥੋੜ੍ਹਾ ਜਿਹਾ ਨਾ, ਹੋਰ ਇਹਦਾ ਪਾਣੀ ਸੁੱਕਣ ਦੇਈਏ। ਚੱਕ ਬਾਈ ਜੀ, ਬੰਦ ਆ ਤੂੰ ਤਾਂ। ਵੇਖਿਆ, ਆਪਦਾ ਪੂਰਾ ਪਾਣੀ ਛੱਡ ਗਿਆ। ਜੇ ਰੋਟੀਆਂ ਨਾਲ ਹੁੰਦਾ ਤਾਂ ਮੈਂ ਥੋੜ੍ਹਾ ਮੋਟਾ ਪਾਈਆ ਕੁ ਪਾਣੀ ਪਾਉਣਾ ਸੀਗਾ, ਕਿਉਂਕਿ ਆਪਦਾ ਵੀ ਇਹਦੇ ਹੋ ਜਾਂਦਾ, ਨਾਲੇ ਸੁੱਕ ਜਾਂਦਾ ਉਹਨਾਂ ਕੁ, ਗਰੇਵੀ ਥੋੜ੍ਹੀ ਜਿਹੀ ਗਾੜ੍ਹੀ ਬਣ ਜਾਂਦੀ, ਕਿਉਂਕਿ ਮੈਂ ਥੋੜ੍ਹੀ ਕੁਆਂਟਿਟੀ ਜ਼ਿਆਦਾ ਲਿਆਉਣਾ ਹੁੰਦਾ।
ਮੰਨ ਗਿਆ। ਆ ਪਾਣੀ ਲਿਆ ਆਪਾਂ, ਕੋਸਾ ਹੈ ਪਾਣੀ, ਤੇ ਇਹੀ ਦੂਜਾ ਪਾਉਣਾ ਆਪਾਂ ਇਹਦੇ 'ਚ। ਕਈ ਤਾਂ ਇਕੱਠੀ ਪਾ ਦਿੰਦੇ ਆ, ਮੈਂ ਦੋ ਵਾਰੀਆਂ 'ਚ ਪਾਉਣਾ ਹੁੰਦਾ। ਥੋੜ੍ਹਾ ਜਿਹਾ ਰਿੱਝ ਲਈਏ, ਫਿਰ ਪਾਉਂਦੇ ਆ। ਤਕਰੀਬਨ ਅੱਧਾ ਕੁ ਕਿਲੋ ਦੀ ਹੈ ਇਹ, ਅੱਧਾ ਕੁ ਕਿਲੋ ਪਾਇਆ ਆਪਾਂ ਇਹਦੇ 'ਚ। ਤੇ ਇਹਨੂੰ ਹਿਲਾ ਦਿਓ ਪੂਰੀ ਚੰਗੀ ਤਰ੍ਹਾਂ। ਟੇਸਟ ਆਪਾਂ ਕਰ ਲੈਂਦੇ ਹਾਂ ਹੁਣ ਥੋੜ੍ਹਾ ਜਿਹਾ ਕੌਲੀ 'ਚ ਪਾ ਕੇ। ਕੌਲੀ ਆ ਬਈ, ਇਹ ਹੋ ਗਿਆ। ਹੁਣ ਇਹਦੇ ਤੇ ਨਾ ਮੇਥੀ ਜ਼ਰੂਰ ਪਾਓ, ਮੇਥੀ ਬਿਨਾਂ ਨਾ ਫਲੇਵਰ ਨਹੀਂ ਆਉਂਦਾ। ਮੇਥੀ ਕਿ ਆਪਾਂ ਆਹ ਕੈਚਅਪ ਦੀ ਵੀ ਬਹੁਤ ਵਧੀਆ ਹੁੰਦੀ ਹੈ, ਕੈਚਅਪ ਦੀ ਤਾਂ ਇਹਦੇ ਨਾਲੋਂ ਵੀ ਬੈਸਟ ਹੁੰਦੀ ਹੈ ਸਹੀ ਤਾਂ। ਇੰਨੀ ਕੁ ਮੇਥੀ ਪਾਉਣੀ ਹੈ, ਜ਼ਿਆਦਾ ਵੀ ਨਹੀਂ ਪਾਈ ਦੀ ਹੁੰਦੀ। ਜ਼ਿਆਦਾ ਪਾਉਣ ਨਾਲ ਨਾ ਕੜੱਤਣ ਆਉਣ ਲੱਗ ਜਾਂਦੀ ਵਿੱਚ। ਇੰਨੀ ਕੁ ਪਾਉਣੀ ਹੈ ਇਹ। ਕੰਮ ਆਪਣਾ ਓਕੇ ਹੋ ਗਿਆ। ਤਕਰੀਬਨ ਨਾ ਘੰਟੇ ਵਾਂਗੂ ਹੀ ਲੱਗ ਜਾਂਦਾ ਬਈ ਸਮਾਨ ਸਮੂਨ ਪਾ ਕੇ ਸਾਰਾ ਕੁਝ ਬਣਾਉਣ ਦਾ। ਲੈ ਵੀ ਓਕੇ ਆ, ਟੇਸਟ ਵੀ ਵਧੀਆ, ਚੈੱਕ ਕੀਤਾ ਸੀ ਉਦੋਂ। ਇੱਕ ਅੱਧਾ ਮਿੰਟ ਐਂ ਰੱਖਾਂਗੇ, ਥੋੜ੍ਹਾ ਜਿਹਾ ਫਲੇਵਰ ਉਹਦੇ 'ਚ ਰਚ ਜਾਂਦਾ। ਕਈ ਤਾਂ ਢੱਕ ਦਿੰਦੇ ਆ, ਅੱਡੋ ਅੱਡੀ ਆ, ਪਰ ਥੋੜ੍ਹਾ ਜਿਹਾ ਮੈਂ ਪਾਣੀ ਘੱਟ ਕਰ ਲੂੰਗਾ ਨਾਲੇ, ਕਿਉਂਕਿ ਮੈਨੂੰ ਗਰੇਵੀ ਥੋੜ੍ਹੀ ਜਿਹੀ ਚੌਲਾਂ ਨਾਲੋਂ ਆਪਾਂ ਤਾਂ ਘੱਟ ਹੀ ਖਾਣੇ ਇੰਨਾ।